ਇੱਕ ਸਰਕਾਰ ਨਹੀਂ, ਸੈਂਟਰ ਸਰਕਾਰ ਦੇ ਤਿੰਨ ਮੰਤਰੀ ਦੀ, ਤਿੰਨ ਮੰਤਰੀ ਸੈਂਟਰ ਸਰਕਾਰ ਦੇ ਸੀ ਤੇ ਪੰਜਾਬ ਸਰਕਾਰ ਦੇ ਮੰਤਰੀ ਸੀ। ਮੀਟਿੰਗ ਲਈ ਅੱਜ ਤੱਕ ਇਤਿਹਾਸਕ ਦੋ ਤਿੰਨ ਕੁ ਗੱਲਾਂ ਹੈ, ਜਿਹੜਾ ਇਹੋ ਜਿਹਾ ਕਿਸੇ ਨੇ ਕੋਈ ਕਬਾੜਾ ਕੋਈ ਕਰਿਆ ਸਿਰਜਿਆ ਜਿਹੜਾ ਇਹ ਮੇਰਾ ਖਿਆਲ ਹੈ ਨਹੀਂ ਜੰਗ ਲੱਗਦੀ ਹੈ ਦੋ ਦੇਸ਼ਾਂ ਦੀ, ਉਹ ਉੱਧਰ ਉੱਧਰ ਗੱਲਬਾਤ ਕਰਦੇ ਨੇ, ਉਹਨਾਂ ਨੂੰ ਜਿੱਥੋਂ ਤੱਕ ਲੈ ਆਉਂਦੇ ਛੱਡ ਕੇ ਆਉਣ ਦੀ ਜ਼ਿੰਮੇਵਾਰੀ ਹੁੰਦੀ ਹੈ। ਸਾਡੇ ਖਾੜਕੂ ਲਹਿਰ ਚੱਲੀ, ਖਾੜਕੂ ਲਹਿਰਾਂ ਦੇ ਨਾਲ ਵੀ ਗੱਲ ਚੱਲਦੀ ਹੁੰਦੀ, ਪਰ ਜਿੱਥੋਂ ਬੰਦੇ ਲਿਜਾਣੇ ਉੱਥੇ ਪਹੁੰਚਦੇ ਕਰਨਾ ਲਾਜ਼ਮੀ ਸੀ। ਭਗਵੰਤ ਮਾਨ ਨੇ ਸੱਦਿਆ, ਸੈਂਟਰ ਸਰਕਾਰ ਨੇ ਸੱਦਿਆ ਵੀ ਤੁਹਾਡੇ ਨਾਲ ਮੀਟਿੰਗ ਕਰਨੀ ਆ, ਘੱਟੋ ਘੱਟ ਉਹਨਾਂ ਦੇ ਅਠਾਈ ਮੇਰਾ ਖਿਆਲ ਤੀਹ ਲੀਡਰ ਗਏ। ਮੀਟਿੰਗ 'ਚ ਬੈਠੇ, ਗੱਲ ਸਿਰੇ ਚੜ੍ਹੇ ਨਾ ਚੜ੍ਹੇ ਉਹ ਅਗਲੀਆਂ ਗੱਲਾਂ ਹੁੰਦੀਆਂ, ਗੱਲ ਵਿਚਾਲੇ ਵੀ ਟੁੱਟ ਜਾਂਦੀ ਹੈ, ਗੱਲ ਸਿਰੇ ਵੀ ਚੜ੍ਹ ਜਾਂਦੀ ਹੈ। ਪਰ ਉਹਨੂੰ ਮੇਰਾ ਖਿਆਲ ਹੈ ਵੀ ਜਦੋਂ ਮੁਰਦਿਆਂ ਨੂੰ ਅਰੈਸਟ ਕਰਨਾ ਇਹ ਸਾਰਿਆਂ ਨਾਲੋਂ ਮੰਦਭਾਗਾ ਹੈ। ਇਹ ਮੈਂ ਉਸ ਗੱਲ ਨਾਲ ਜੋੜਦਾ ਗੁਰੂ ਸਿੰਘ ਨੂੰ ਜਦੋਂ ਕਿਹਾ
ਕਿਹੜੇ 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 ਗੁਰੂ ਸਾਹਿਬ ਨੂੰ?
ਆਪਣੇ ਗੁਰੂ ਗੋਬਿੰਦ ਸਿੰਘ ਨੂੰ, ਮੁਗਲ ਰਾਜ ਨੇ ਜੇ ਕਹਿ ਦਈਏ, ਮੁਗਲ ਸਾਮਰਾਜ ਨੇ ਵੀ ਅਸੀਂ ਆਪਦੇ ਸਾਰੇ ਧਰਮ ਦੀ ਸਹੁੰ ਖਾਂਦੇ ਹਾਂ, ਮਤਲਬ ਤਿਲ ਮਤਲਬ ਤੇਲ 'ਚ ਬਾਂਹ ਤੇਲ 'ਚ ਲਬੇੜ ਕੇ ਤਿਲਾਂ 'ਚ ਲਬੇੜਦੇ ਹਾਂ, ਅਸੀਂ ਆਪਦੇ ਧਰਮ ਦੀਆਂ ਇੰਨੀਆਂ ਕਸਮਾਂ ਖਾਂਦੇ ਹਾਂ, ਤੂੰ ਕਿਲ੍ਹਾ ਛੱਡ ਦੇ ਤੈਨੂੰ ਕੁਛ ਨਹੀਂ ਕਹਿੰਦੇ। ਪਰ ਗੁਰੂ ਕਾ ਸਾਡਾ ਚੱਲ ਉਸ ਗੱਲ ਮੰਨ ਗਿਆ ਵੀ ਠੀਕ ਆ, ਆਪਾਂ ਨੂੰ ਛੱਡ ਦੇਣਾ ਚਾਹੀਦਾ। ਗੁਰੂ ਕਾ ਨੇ ਕਿਲ੍ਹਾ ਛੱਡਿਆ ਪਰ ਉਹ 'ਤੇ ਹਮਲਾ ਦੁਬਾਰੇ ਕਰਤਾ। ਮੈਂ ਕਹਿੰਦਾ ਭਗਵੰਤ ਦਾ ਹਮਲਾ ਉਹਦੇ ਨਾਲ ਜੁੜਦਾ। ਅੱਜ ਜੇ ਆਪਾਂ ਗੱਲ ਕਰ ਰਹੀਏ, ਲੀਡਰ ਗੱਲਬਾਤ ਕਰਕੇ ਵਾਪਸ ਜਾ ਰਹੇ ਨੇ, ਉਹਨਾਂ ਨੂੰ ਚੰਡੀਗੜ੍ਹ ਤੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ, ਨਿਕਲਦਿਆਂ ਨੂੰ ਜਰਕਦੇ ਨੇ ਗ੍ਰਿਫਤਾਰ ਕਰ ਲਿਆ। ਇਹ ਇੱਕ ਵੱਡਾ ਮੰਦਭਾਗਾ ਹੈ, ਅਸੀਂ ਨਿੰਦਿਆ ਕਰਦੇ ਹਾਂ। ਮਤਲਬ ਅਸੀਂ ਜੇ ਸਾਡੇ ਲੀਡਰ ਅੱਜ ਉਹਨਾਂ ਨੇ ਗ੍ਰਿਫਤਾਰ ਕੀਤੇ ਨੇ, ਉਹਨਾਂ ਦਾ ਟਰੈਕਟਰ ਭੰਨ ਤੋੜ ਕੀਤੀ ਹੈ, ਜਿਹੜੀ ਸਾਡੀ ਅੱਜ ਵਾਲੀ ਮੀਟਿੰਗ ਅਸੀਂ ਕੈਂਸਲ ਕੀਤੀ ਹੈ, ਸਾਰਾ ਕੁਝ ਉਸੇ ਚੋਂ ਹੈ। ਅਸੀਂ ਸਾਰੀਆਂ ਮੰਗਾਂ ਭੁੱਲ ਕੇ ਸਾਰੀਆਂ ਮੰਗਾਂ ਨੂੰ ਅਸੀਂ ਆਪਦੇ ਬੈਕਵਰਸ ਤੇ ਲੈ ਗਏ। ਬਾਕਾਇਦੇ ਸਾਨੂੰ ਕੱਲ੍ਹ ਚਿੱਠੀ ਮਿਲੀ ਸੀ ਮੰਤਰੀਆਂ ਵੱਲੋਂ, ਸਰਕਾਰ ਵੱਲੋਂ ਚਿੱਠੀ ਮਿਲੀ ਸੀ ਵੀ ਕੱਲ੍ਹ ਨੂੰ ਮੀਟਿੰਗ ਕਰਾਂਗੇ। ਆ ਸਾਡੀ ਘੱਟੋ ਘੱਟ ਤਿੰਨ ਚਾਰ ਘੰਟੇ ਮੀਟਿੰਗ ਚੱਲੀ ਸੀ, ਪੂਰੀ ਬਹਿਸ ਕਰੀ ਵੀ ਇਹ 'ਚ ਆਪਾਂ ਨੂੰ ਕਰਨਾ ਕੀ ਚਾਹੀਦਾ। ਅਸੀਂ ਕਿਹਾ ਵੀ ਇੱਕ ਸਭ ਪਾਸੇ ਦਾ ਸਾਥੀ ਸਾਡੇ ਜੇਲ੍ਹਾਂ 'ਚ ਬੈਠੇ ਨੇ, ਟਰੈਕਟਰ ਉਹਨਾਂ ਦੇ ਭੰਨ ਤੇ ਥਾਣੇ 'ਚ ਟਰੈਕਟਰ ਗਏ, ਆਪਾਂ ਮੀਟਿੰਗ ਕਿਉਂ ਕਰਾਂਗੇ? ਅਸੀਂ ਸਪਸ਼ਟ ਜਵਾਬ ਦਿੱਤਾ ਵੀ ਕੋਈ ਮੀਟਿੰਗ ਨਹੀਂ ਕਰਾਂਗੇ, ਪਹਿਲਾਂ ਸਾਡੇ ਸਾਥੀਆਂ ਨੂੰ ਛੱਡੋ, ਮਤਲਬ ਉਹਨਾਂ ਦੇ ਟਰੈਕਟਰ ਵਾਪਸ ਕਰੋ, ਜੇ ਟਰੈਕਟਰ ਭੰਨੇ ਗਏ ਉਹਨਾਂ ਦੀ ਭਰਪਾਈ ਕਰੋ, ਸਰਕਾਰ ਮਾਹੌਲ, ਪੰਜਾਬ ਦੀ ਸਰਕਾਰ ਮਾਹੌਲ ਠੀਕ ਕਰੇ, ਫਿਰ ਅਸੀਂ ਮੀਟਿੰਗ ਕਰਾਂਗੇ, ਨਹੀਂ ਬਿਲਕੁਲ ਮੀਟਿੰਗ ਨਹੀਂ ਕਰਾਂਗੇ। ਬਾਕਾਇਦੇ ਉੱਥੋਂ ਮੁੜ ਕੇ ਆਏ ਆ, ਬੜਾ ਤੈਅ ਹੋਈ ਤੀ ਮੀਟਿੰਗ ਕਰਨੀ ਹੈ, ਪਰ ਅਸੀਂ ਅੱਜ ਉੱਥੋਂ ਮੁੜ ਕੇ ਆ ਗਏ ਵੀ ਅਸੀਂ ਨਹੀਂ ਕਰਨੀ ਜਿੰਨਾ ਚਿਰ ਪੰਜਾਬ ਦਾ ਮਾਹੌਲ ਠੀਕ ਨਹੀਂ ਹੁੰਦਾ, ਸਾਡੇ ਸਾਥੀ ਛੱਡੇ ਨਹੀਂ ਜਾਂਦੇ, ਉਹਨਾਂ ਦਾ ਸਮਾਨ ਵਾਪਸ ਨਹੀਂ ਕੀਤਾ ਜਾਂਦਾ। ਉਹਨਾਂ ਚ ਸਾਡਾ ਸੰਘਰਸ਼ ਲੜਨ ਦਾ ਅੱਡੋ ਅੱਡੀ ਫਰਕ ਹੁੰਦਾ। ਅਸੀਂ ਉਹਨਾਂ ਦੇ ਆ, ਉਹ ਸਾਡੇ ਨੇ। ਸੰਘਰਸ਼ ਦੇ ਇੱਕ ਤਰੀਕੇ ਹੁੰਦੇ ਨੇ ਕਿਵੇਂ ਲੜਨਾ, ਪਰ ਜੇ ਪਹਿਲਾਂ ਵੀ ਜੇ ਉਹਨਾਂ ਤੇ ਹਮਲਾ ਹੋਇਆ ਅਸੀਂ ਵਿਰੋਧ ਕੀਤਾ, ਜੇ ਅੱਜ ਵੀ ਵੱਡਾ ਹਮਲਾ ਹੋਇਆ ਅਸੀਂ ਅੱਜ ਵੀ ਵਿਰੋਧ ਕਰ ਦਿਆਂਗੇ। ਆ ਮਤਲਬ ਸਾਡੇ ਲੜਨ ਦੇ ਤਰੀਕੇ ਅੱਡੋ ਅੱਡੀ ਨੇ। ਮੈਂ ਕਹਿੰਦਾ ਜੇ ਸਾਡੇ ਇਸ ਅੰਦੋਲਨ ਦਾ ਨੁਕਸਾਨ ਹੋਇਆ, ਚਾਹੇ ਮੈਂ ਨਹੀਂ ਕਹਿੰਦਾ ਵੀ ਕੋਈ ਡੱਲੇਵਾਲ ਤੋਂ ਫਰਕ ਕਰੇਗਾ ਜਾਂ ਉਹਨਾਂ ਸਾਤੋਂ ਵੀ ਕਿਤੇ ਫਰਕ ਰਹਿ ਸਕਦਾ, ਸਾਤੋਂ ਵੀ ਕਿਤੇ ਕੋਈ ਮਾੜੀ ਮੋਟੀ ਤਨੂਈ ਆ ਸਕਦੀ ਹੈਗੀ ਵੀ ਜੇ ਅਸੀਂ ਸਾਡਾ ਆਪ 'ਚ ਫੁੱਟ ਪਈ ਹੈ ਤਾਂ ਸਰਕਾਰ ਨੂੰ ਇੱਕ ਮੌਕਾ ਮਿਲ ਗਿਆ ਸਾਡੇ ਤੇ ਹਮਲਾ ਕਰਨਾ। ਜੇ ਆਉਣ ਵਾਲੇ ਸਮੇਂ 'ਚ ਮੈਂ ਤੇਰੇ ਨਾਲ ਵਾਅਦਾ ਕਰਦਾ ਅਸੀਂ ਇਕੱਠੇ ਹੋ ਜਾਂਦੇ ਹਾਂ, ਆਪਦੇ ਮਤਭੇਦ ਭੁਲਾ ਕੇ ਜਿਵੇਂ ਪਹਿਲਾਂ ਭੁਲਾਏ ਸੀ, ਸਾਰੇ ਅਸੀਂ ਏਕਤਾ 'ਚ ਆ ਜਾਂਦੇ ਹਾਂ।
ਸਾਲ ਦੋ ਸਾਲ ਤਾਂ ਸਾਨੂੰ ਲੱਗਣਗੇ। ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਤੁਰਤ ਇਕੱਠੇ ਹੋ ਕੇ ਕਿਸਾਨ ਨੂੰ ਕਰ ਦਾਂਗੇ। ਸਾਲ ਦੋ ਸਾਲ ਤੋਂ ਬਾਅਦ ਜੋ ਅਸੀਂ ਇਕੱਠੇ ਹੋ ਗਏ, ਪੂਰੀ ਸਾਡੀ ਰਣਨੀਤੀ ਤਿਆਰ ਹੋ ਗਈ, ਪੂਰੀ ਸਾਡੀ ਜ਼ਮੀਨ ਤਿਆਰ ਹੋ ਗਈ, ਸਾਡੇ ਕਿਸਾਨ ਤਿਆਰ ਹੋ ਗਏ, ਸਾਡੇ ਮਜ਼ਦੂਰ ਤਿਆਰ ਹੋ ਗਏ, ਸਾਡੇ ਪੰਜਾਬ ਦੇ ਲੋਕ ਤਿਆਰ ਹੋ ਗਏ, ਸਾਡੇ ਭਾਰਤ ਦੇ ਲੋਕ ਤਿਆਰ ਹੋ ਗਏ, ਅਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਚਣੇ ਚਬਾ ਦਾਂਗੇ। ਮੈਂ ਗਰੰਟੀ ਕਰਕੇ ਜਾਂਦਾ ਇਸ ਗੱਲ ਦੀ। ਅਸੀਂ ਸਾਡਾ ਇੱਕ ਅਸੂਲ ਹੈ, ਚਾਰ ਗੱਲਾਂ ਤੋਂ ਜਿੰਨੇ ਵੀ ਸਾਡੇ ਲੀਡਰ ਨੇ, ਚਾਹੇ ਡੱਲੇਵਾਲ ਹੋਵੇ ਚਾਹੇ ਕੋਈ, ਡਰਦੇ ਨਹੀਂ। ਅਸ ਅਸੀਂ ਥਾਣੇ ਜਾਣ ਤੋਂ ਨਹੀਂ ਡਰਦੇ, ਸਾਡੇ ਤੇ ਪਰਚਾ ਦਰਜ ਹੋਏ ਉਹ ਤੋਂ ਨਹੀਂ ਡਰਦੇ, ਸਾਨੂੰ ਜੇਲ੍ਹ 'ਚ ਭੇਜ ਦੇਣ ਅਸੀਂ ਉਹ ਤੋਂ ਨਹੀਂ ਡਰਦੇ, ਸਾਨੂੰ ਮਾਰ ਦੇਣ ਅਸੀਂ ਉਹ ਤੋਂ ਨਹੀਂ ਡਰਦੇ। ਅਸੀਂ ਇਹੀਆਂ ਸਰਕਾਰਾਂ ਤੋਂ ਕੋਈ ਡਰਦੇ ਨਹੀਂ, ਨਾ ਡਰਨਾ ਹੈ। ਕਈ ਵਾਰ ਸਾਨੂੰ ਪੱਤਰਕਾਰ ਸਵਾਲ ਕਰਦੇ ਨੇ ਵੀ ਤੁਸੀਂ ਡਰਦਿਆਂ ਨੇ ਵਾਪਸ ਲਿਆ, ਡਰਦੇ ਨੇ ਕਿਉਂ ਲੈ ਲਿਆ? ਸਾਡੇ ਸਾਥੀਆਂ ਤੇ ਇੱਕ ਹਮਲਾ ਹੋ, ਦੋਨਾਂ ਪਾਸੇ ਕਦਮ ਚੁੱਕਣੇ ਪੈਂਦੇ ਨੇ। ਅਸੀਂ ਸਾਡਾ ਉਹ ਵਾਪਸ ਲਿਆ, ਸਰਕਾਰ ਨੂੰ ਮੀਟਿੰਗ ਤੋਂ ਜਵਾਬ ਦਿੱਤਾ, ਚਿੱਠੀ ਕੱਢੀ ਹੋਈ ਤੋਂ ਜਵਾਬ ਦਿੱਤਾ, ਠੀਕ ਹੈ ਨਾ ਗੱਲ? ਤੇ ਅਸੀਂ ਕਿਹਾ ਵੀ ਅਸੀਂ ਮਤਲਬ ਅਠਾਈ ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਜ਼ਬਰ ਵਿਰੋਧੀ ਅਸੀਂ ਰੈਲੀਆਂ ਕਰਨੀਆਂ ਨੇ, ਧਰਨੇ ਦੇਣੇ ਨੇ, ਚੌਵੀ ਤਰੀਕ ਨੂੰ ਮੀਟਿੰਗਾਂ ਕਰਨੀਆਂ ਨੇ। ਅਸੀਂ ਜਿਹੜਾ ਜਿੰਨੀ ਵੀ ਸਾਡੀ ਤਾਕਤ ਹੈ, ਜਿਹੜਾ ਅੰਦੋਲਨ ਤੇ ਹਮਲਾ ਹੋਇਆ, ਅਸੀਂ ਪਹਿਲਾਂ ਉਹ ਤੇ ਲਾਵਾਂਗੇ, ਦੂਜੀਆਂ ਮੰਗਾਂ ਬਾਰੇ ਫਿਰ ਸੋਚਾਂਗੇ।